ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਆਪਣਾ ਫਰਜ਼ ਸੇਵਾ ਸੁਸਾਇਟੀ ਪਿੰਡ ਲਚਕਾਣੀ ਦੇ ਵਿੱਚ ਖੜੇ ਹਾਂ ਜੀ। ਸਤਿਕਾਰਯੋਗ ਬਾਬਾ ਜੀ ਆਏ ਨੇ ਜੀ ਸਾਡੇ ਕੋਲੇ ਅੱਜ। ਇੱਥੇ ਆਪ ਜੀ ਨੂੰ ਪਤਾ, ਲਚਕਾਣੀ ਪਿੰਡ ਦੇ ਵਿੱਚ ਡੇਢ ਸੌ ਸਰੀਰ ਇਦਾਂ ਦੇ ਰਹਿ ਰਹੇ ਨੇ ਜੀ, ਜਿਹੜੇ ਮਾਨਸਿਕ ਪਰੇਸ਼ਾਨ ਹੋ ਚੁੱਕੇ ਸੀ ਜਾਂ ਜਿਨ੍ਹਾਂ ਦੇ ਘਰਾਂ ਦੇ ਵਿੱਚ ਸੰਗਲਾਂ ਨਾਲ ਮਾਂ-ਬਾਪਾਂ ਨੂੰ ਜਿਨ੍ਹਾਂ ਨੂੰ ਬੰਨਣਾ ਪਿਆ। ਅੱਧੇ ਵੀਰ ਉਹ ਨੇ ਜਿਨ੍ਹਾਂ ਨੂੰ ਸੜਕਾਂ ਤੋਂ ਲਿਆਂਦਾ ਗਿਆ ਜੀ, ਅੱਧੇ ਵੀਰ ਉਹ ਨੇ ਜਿਨ੍ਹਾਂ ਦਾ ਹਜੇ ਤੱਕ ਇਹੀ ਨਹੀਂ ਪਤਾ ਵੀ ਉਹ ਕਿੱਥੋਂ ਦੇ ਨੇ ਜਾਂ ਉਹਨਾਂ ਦੇ ਮਾਂ-ਬਾਪ ਕੌਣ ਨੇ, ਉਹਨਾਂ ਦਾ ਕੀ ਨਾਮ ਆ। ਇਦਾਂ ਦੀਆਂ ਰੂਹਾਂ ਦੀ ਉਰੇ ਸੇਵਾ ਜੀ ਗੁਰੂ ਸਾਹਿਬ ਦੀ ਕਿਰਪਾ ਨਾਲ ਤੇ ਸਤਿਕਾਰਯੋਗ ਸਾਰੀ ਸੰਗਤ ਆਈ ਹੈ। ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ ਵੀ ਆਪ ਜੀ ਵੀ ਆਉਂਦੇ ਜਾਂਦੇ ਕਦੇ ਲਚਕਾਣੀ ਪਿੰਡ ਇਹਨਾਂ ਰੂਹਾਂ ਦੇ ਜ਼ਰੂਰ ਦਰਸ਼ਨ ਕਰਕੇ ਜਾਇਆ ਕਰੋ ਔਰ ਸਾਰੀ ਸੰਗਤ ਦਾ ਤਹਿ ਦਿਲੋਂ ਧੰਨਵਾਦ ਜੀ। ਬਾਬਾ ਜੀ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ।
ਅੱਜ ਅਸੀਂ ਦਿੱਲੀ ਤੋਂ ਦੀਵਾਨ ਤੋਂ ਘਰ ਨੂੰ ਜਾ ਰਹੇ ਸੀ। ਰਸਤੇ ਵਿੱਚ ਦੇਖਿਆ ਵੀਰ ਜੀ ਪਾਲ ਸਿੰਘ ਜੀ ਦਾ ਬੋਰਡ ਲੱਗਿਆ ਹੋਇਆ, ਬਹੁਤ ਵੱਡਾ ਸਮਾਗਮ ਕਰਾ ਰਹੇ ਨੇ। ਜਾਂਦੇ ਜਾਂਦੇ ਸੋਚਿਆ ਵੀ ਚਲੋ ਦਰਸ਼ਨ ਕਰ ਚੱਲੀਏ। ਬਹੁਤ ਵਾਰ ਇਹਨਾਂ ਨੂੰ ਦੇਖਿਆ, ਜਿਹੜੇ ਇਦਾਂ ਦੇ ਲੋਕ ਜਿਨ੍ਹਾਂ ਜਿਹੜੇ ਲਵਾਰਸ ਨੇ, ਜਿਨ੍ਹਾਂ ਨੂੰ ਸਾਂਭਦਾ ਕੋਈ ਨਹੀਂ, ਜਿਨ੍ਹਾਂ ਨੂੰ ਇੱਕ ਘੰਟਾ ਰੱਖਣਾ ਔਖਾ ਹੋ ਜਾਂਦਾ, ਇਦਾਂ ਦੇ ਹਜ਼ਾਰਾਂ ਮਰੀਜ਼ ਜਿਨ੍ਹਾਂ ਦੇ ਕੀੜੇ ਪੈ ਚੁੱਕੇ ਨੇ, ਲੱਤਾਂ ਗਲ ਗਈਆਂ ਨੇ, ਆਪਣੇ ਹੱਥੀਂ ਭਾਈ ਪਾਲ ਸਿੰਘ ਜੀ ਬਹੁਤ ਵਧੀਆ ਉਪਰਾਲੇ ਨਾਲ ਸੇਵਾ ਕਰ ਰਹੇ ਨੇ। ਆਪਣਾ ਸਮਝ ਕੇ ਉਹ ਸੇਵਾ ਕਰ ਰਹੇ ਨੇ, ਜਿਹੜੇ ਆਪਣੇ ਸਖੇ ਨਹੀਂ ਕਰਦੇ, ਇਹ ਉਹਨਾਂ ਦੀ ਸੇਵਾ ਕਰ ਰਹੇ ਨੇ। ਬਹੁਤ ਵੱਡਾ ਉਪਰਾਲਾ ਹੈ। ਅਸੀਂ ਵੀ ਇਹਨਾਂ ਦਾ ਬਹੁਤ ਜ਼ਿਆਦਾ ਸਤਿਕਾਰ ਕਰਦੇ ਹਾਂ ਤੇ ਨਾਲ ਇਹਨਾਂ ਦਾ ਸਹਿਯੋਗ ਵੀ ਦੇਵਾਂਗੇ ਆਪਣੇ ਜਥੇ ਵੱਲੋਂ। ਆਪ ਜੀ ਵੀ ਕਦੇ ਪਟਿਆਲੇ ਤੋਂ ਭਾਦਸੋਂ, ਭਾਦਸੋਂ ਤੋਂ ਪਟਿਆਲੇ ਰੋਡ ਨੂੰ ਜਦੋਂ ਆਉਂਦੇ, ਪਿੰਡ ਲਚਕਾਣੀ ਪੈਂਦਾ, ਉੱਥੇ ਨਾਲ ਹੀ ਸ- ਆਪਣਾ ਫਰਜ਼ ਸੇਵਾ ਸੁਸਾਇਟੀ ਪਿੰਡ ਲਚਕਾਣੀ ਪਟਿਆਲਾ, ਉੱਥੇ ਕਦੇ ਵੀ ਆਓ, ਕਿਸੇ ਵੀ ਤਰ੍ਹਾਂ ਦੀ ਸੇਵਾ, ਕੋਈ ਕੰਬਲ, ਕੱਪੜਾ, ਬਿਸਤਰਾ, ਆਟਾ, ਦਾਲ, ਜੋ ਵੀ ਤੁਹਾਡੀ ਮ- ਮਨ ਦੀ ਸੇਵਾ ਹੈ, ਉਹ ਕਰਕੇ ਆਪਣੇ ਜੀਵਨ ਨੂੰ ਸਫਲਾ ਕਰੋ। ਇਦਾਂ ਦੀਆਂ ਰੂਹਾਂ ਦੇ ਦਰਸ਼ਨ ਕਰਕੇ ਆਪ ਆਪਣਾ ਜੀਵਨ ਬਣਾਓ। ਇਹਨਾਂ ਰੂਹਾਂ ਦੇ ਨਾਲ, ਤੁਹਾਡੇ ਸਹਿਯੋਗ ਦੇ ਨਾਲ ਇਹ ਸਾਰਾ ਉਪਰਾਲਾ ਚੱਲਣਾ ਹੈ। ਇਕੱਲੇ ਇਹ ਵੀ ਨਹੀਂ ਕੁਝ ਕਰ ਸਕਦੇ, ਆਪਾਂ ਸਾਰਿਆਂ ਨੇ ਵੀਰ ਜੀ ਦਾ ਸਹਿਯੋਗ ਦੇਣਾ ਹੈ। ਸਾਰੀ ਸੰਗਤ ਦਾ ਧੰਨਵਾਦ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।